ਸਾਹਿਬ ਗੁਣੀ ਨਿਦਾਨਾ।
ਫੋਟੋ ਵੀ ਕਰਵਾ ਲਈ ਕਿਸੇ ਸਿੰਘ ਨੂੰ।
ਜਾਂਦਾ ਰਿਹਾ, ਫਿਰ ਦੂਰ ਦਾ ਕਰਕੇ ਹੁਣ ਜ਼ਿਆਦਾ ਛੱਡਿਆ ਮੇਰਾ।
ਮਹਿੰਗੇ ਤੋਂ ਮਹਿੰਗਾ ਦਾਰੂ ਇੱਕ ਸੌ ਵੀਹ ਰੁਪਏ ਦਾ ਦਾਰੂ ਵਧੀਆ ਇਹ ਤਾਂ ਪੰਜਾਹ ਰੁਪਏ ਦਾ ਉਹ ਅੱਖਾਂ ਕੋਲ ਆ ਬਾਬਾ ਜੀ, ਇਹ ਕੈਲੰਡਰ ਦੇ
ਸਿੰਘ ਨੂੰ ਫੜਾ ਦੇ ਪਿਛਲੇ ਪਾਸੇ ਇਹ ਦੋ ਮਿੰਟ। ਸਾਰੇ ਨਾਲ ਆ ਜਾਓ, ਇੱਧਰ ਆ ਜਾਓ। ਨਾਲ ਆ ਗਗਨ, ਫੋਨ ਵੀ ਦੇ ਦੇ ਆਪਣਾ।
ਹੀਰੋ ਚੱਲ ਜਾਣਾ। ਹੀਰੋ ਲੈ ਲੈ, ਉਹ ਕਿੱਥੇ ਗਿਆ?
ਉਹ ਟਕਸਾਲੀ ਸਿੰਘ ਖੜੇ ਅੱਗੇ, ਫੜਾ ਦੇ ਉਹਨੂੰ।
ਆ ਜਾਓ ਸਿੰਘੋ ਦੋਵੇਂ ਤੁਸੀਂ ਵੀ
ਠੀਕ ਆ ਜਾਓ, ਤੁਸੀਂ ਪਿੱਛੇ ਖੜ ਜਾਓ ਆਣ ਕੇ। ਸਿੰਘ ਜੀ, ਦੂਸਰੇ ਨੂੰ ਕਰੇ। ਬਾਬਾ ਜੀ, ਇੱਥੇ ਦੇ ਦੂੰ। ਬੋਲੇ ਸੋ ਨਿਹਾਲ। ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ। ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ। ਸ੍ਰੀ ਅਕਾਲ ਤਖਤ ਸਾਹਿਬ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ। ਰਾਜ ਕਰੇਗਾ, ਰਾਜ ਕਰੇ ਕੀ ਜੀਤ, ਪੰਥ ਕੀ ਜੀਤ। ਦੇਗ ਤੇਗ ਫਤਿਹ, ਦੇਗ ਤੇਗ। ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਜਿੰਦਾਬਾਦ। ਦਮਦਮੀ ਟਕਸਾਲ ਜਿੰਦਾਬਾਦ, ਦਮਦਮੀ ਟਕਸਾਲ ਜਿੰਦਾਬਾਦ। ਬੋਲੇ ਸੋ ਨਿਹਾਲ। ਕਿ ਇਹ ਜਿਹੜਾ ਕੈਲੰਡਰ ਆ, ਇਹ ਦਮਦਮੀ ਟਕਸਾਲ ਦੇ ਸੇਵਾਦਾਰ ਸੰਸਥਾ ਦੇ ਵੱਲੋਂ ਜਿਹੜਾ ਆ ਉਹ ਪ੍ਰਕਾਸ਼ਿਤ ਕੀਤਾ ਗਿਆ ਆ। ਦਮਦਮੀ ਟਕਸਾਲ ਦੇ ਸੇਵਾਦਾਰ ਸੰਸਥਾ, ਇਹ ਉਹ ਸਿੰਘ ਆ ਜਿਨ੍ਹਾਂ ਨੇ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਜਾਂ ਸੰਤ ਬਾਬਾ ਠਾਕੁਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਸ਼ਾਂ ਬ੍ਰਹਮ ਗਿਆਨੀਆਂ ਦੀ ਜਿਹੜੀ ਸੰਗਤ ਆ ਉਹ ਮਾਣੀ। ਸੋ ਉਹਨਾਂ ਪੁਰਾਤਨ ਸਿੰਘਾਂ ਨੇ ਬੜੀ ਮਿਹਨਤ ਦੇ ਨਾਲ, ਖੋਜ ਦੇ ਨਾਲ ਇਹ ਜਿਹੜਾ ਕੈਲੰਡਰ ਆ ਰਿਲੀਜ਼ ਕੀਤਾ ਆ ਤੇ ਇਹ ਕੈਲੰਡਰ ਇਹ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸੰਗਤਾਂ ਨੂੰ ਜਿਹੜਾ ਆ ਉਹ ਫ੍ਰੀ ਵੰਡਿਆ ਜਾਣਾ ਆ। ਅਸੀਂ ਹੋਲੇ ਮਹੱਲੇ ਦੇ ਪਵਿੱਤਰ ਦਿਹਾੜੇ ਤੇ ਸ੍ਰੀ ਅਨੰਦਪੁਰ ਸਾਹਿਬ ਵੀ ਇਹ ਕੈਲੰਡਰ ਵੰਡਾਂਗੇ, ਅੱਜ ਵੀ ਸੰਗਤਾਂ ਦੇ ਵਿੱਚ ਵੰਡਿਆ ਜਾਏਗਾ ਤੇ ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ ਤੇ ਵਿਦੇਸ਼ਾਂ ਦੇ ਵਿੱਚ ਵੀ ਇਹ ਜਿਹੜਾ ਕੈਲੰਡਰ ਆ ਸੰਗਤਾਂ ਤੱਕ ਪਹੁੰਚਾਇਆ ਜਾਏਗਾ। ਸੋ ਦਮਦਮੀ ਟਕਸਾਲ ਦੇ ਸੇਵਾਦਾਰ ਸੰਸਥਾ ਦਾ ਅਸੀਂ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇਹ ਜਿਹੜਾ ਉਪਰਾਲਾ ਆ ਉਹ ਕੀਤਾ।
ਨਾਮ ਦੱਸ ਕੇ ਜਿਹੜਾ ਤੁਹਾਡੇ ਵੱਲੋਂ ਕੈਲੰਡਰ ਰਿਲੀਜ਼ ਕੀਤਾ ਗਿਆ।
ਬੜਾ ਪਿੱਛੋਂ ਕਰ।
ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵਸ ਰਹੇ ਪਿਆਰੇ ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਵੱਲੋਂ ਵਰਸਾਈ ਖਾਲਸਾ ਪੰਥ ਦੀ ਮਹਾਨ ਜਥੇਬੰਦੀ, ਖਾਲਸਾ ਪੰਥ ਦੀ ਚੱਕਰਵਰਤੀ ਧਾਰਮਿਕ ਯੂਨੀਵਰਸਿਟੀ ਦਮਦਮੀ ਟਕਸਾਲ ਅਤੇ ਯੋਧਿਆਂ ਦੀ ਖਾਨ ਜਥੇਬੰਦੀ ਦੇ ਵਿਦਿਆਰਥੀਆਂ ਦੇ ਵੱਲੋਂ ਅਤੇ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਦੇ ਸਿੰਘਾਂ ਦੇ ਵੱਲੋਂ ਸ੍ਰੀ ਅਕਾਲ ਤਖਤ ਸਾਹਿਬ ਤੇ ਅਰਦਾਸ ਕਰਕੇ ਇਹ ਪੁਰਾਤਨ ਨਾਨਕਸ਼ਾਹੀ ਕੈਲੰਡਰ ਜਾਰੀ ਕੀਤਾ ਗਿਆ ਆ। ਸੋ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਦਮਦਮੀ ਟਕਸਾਲ ਦੇ ਸੀਨੀਅਰ ਆਗੂ ਗਿਆਨੀ ਤੇਜਵੀਰ ਸਿੰਘ ਜੀ ਦਮਦਮੀ ਟਕਸਾਲ ਸ੍ਰੀ ਅੰਮ੍ਰਿਤਸਰ ਸਾਹਿਬ ਵਾਲੇ ਅਤੇ ਗਿਆਨੀ ਗੁਰਲਾਲ ਸਿੰਘ ਜੀ ਵਲਟੋਹਾ ਖਾਸ ਕਰਕੇ ਆਪਣੇ ਜਥੇ ਸਮੇਤ ਪਹੁੰਚੇ ਆ ਅਤੇ ਨਾਲ ਹੀ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਜਥੇਬੰਦੀ ਤੋਂ ਦਾਸ, ਇਸ ਜਥੇਬੰਦੀ ਦਾ ਮੁੱਖ ਸੇਵਾਦਾਰ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ, ਮੇਰੇ ਨਾਲ ਸੀਨੀਅਰ ਮੀਤ ਪ੍ਰਧਾਨ ਭਾਈ ਭੁਪਿੰਦਰ ਸਿੰਘ ਛੇ ਜੂਨ, ਜਨਰਲ ਸਕੱਤਰ ਭਾਈ ਗਗਨਦੀਪ ਸਿੰਘ ਸੁਲਤਾਨਵਿੰਡ। ਅੱਜ ਦਮਦਮੀ ਟਕਸਾਲ ਦੇ ਵਿਦਿਆਰਥੀਆਂ ਦੇ ਵੱਲੋਂ ਇਹ ਕੈਲੰਡਰ ਜਾਰੀ ਕੀਤਾ ਗਿਆ ਆ। ਸੋ ਇਸ ਕੈਲੰਡਰ ਦੇ ਵਿੱਚ ਉਹੀ ਪੁਰਾਤਨ ਤਾਰੀਖਾਂ ਆ ਗੁਰੂ ਗੁਰੂ ਸਾਹਿਬ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ, ਗੁਰਿਆਈ ਦਿਹਾੜੇ ਦੀਆਂ ਅਤੇ ਜੋਤੀ ਜੋਤ ਦਿਹਾੜੇ ਦੀਆਂ ਅਤੇ ਹੋਰ ਭਗਤ ਸਾਹਿਬਾਨਾਂ ਦੀਆਂ ਅਤੇ ਹੋਰ ਵੀ ਜਿਹੜੇ ਸਾਡੇ ਪਵਿੱਤਰ ਦਿਹਾੜੇ ਆ, ਜਿਵੇਂ ਹੋਲਾ ਮਹੱਲਾ ਆਦਿਕ। ਸੋ ਉਹੀ ਤਰੀਕਾਂ ਇਹਦੇ ਵਿੱਚ ਪਈਆਂ ਪਾਈਆਂ ਗਈਆਂ ਆ, ਜਿਹਦਾ ਗੁਰਬਾਣੀ ਦੇ ਵਿੱਚ ਵੀ ਹਵਾਲਾ ਦਿੱਤਾ ਗਿਆ ਆ ਅਤੇ ਸਾਡੇ ਇਤਿਹਾਸਕ ਸਰੋਤਾਂ ਦੇ ਵਿੱਚ ਵੀ ਹਵਾਲਾ ਆਇਆ ਆ। ਸੋ ਇਹ ਕੈਲੰਡਰ ਜਿਹੜਾ ਆ ਉਹ ਜਾਰੀ ਕੀਤਾ ਗਿਆ ਆ ਤਾਂ ਜੋ ਪੁਰਾਤਨ ਜੋ ਤਰੀਕਾਂ ਸੀ ਗੁਰਪੁਰਬਾਂ ਦੀਆਂ, ਸੰਗਤਾਂ ਉਹਦੇ ਤੋਂ ਜਾਣੂ ਹੋ ਸਕਣ ਅਤੇ ਉਹਦੇ ਨਾਲ ਜੁੜ ਕੇ ਹੀ ਗੁਰੂ ਸਾਹਿਬਾਨਾਂ ਦੇ ਪਾਵਨ ਦਿਹਾੜੇ ਮਨਾ ਸਕਣ ਅਤੇ ਇਸ ਦੇ।